ਇੱਕ ਵਾਰੀ ਮੇਰੇ ਕੋਲ ਪਾਰਸਲ ਲੈਣ ਆਇਆ ਕਸਟਮਰ, ਅੰਦਰ ਲੈ ਗਿਆ ਪਾਰਸਲ ਭਾਜੀ, ਮੁੱਕਰ ਹੀ ਗਿਆ ਉਹ।
ਕੀ ਕਹਿੰਦਾ?
ਕਹਿੰਦਾ ਮੈਂ ਤਾਂ ਲੈ ਕੇ ਨਹੀਂ ਗਿਆ। 1400 ਰੁਪਏ ਦਾ ਪਾਰਸਲ ਭਾਜੀ ਪੱਲੋਂ ਭਰਨਾ ਪੈ ਗਿਆ ਉਹ। ਇੱਦਾਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ। ਮੈਂ ਵੀਡੀਓ ਵੀ ਬਣਾ ਕੇ ਸਪੈਸ਼ਲ ਪਾਈ ਸੀ।
ਕਮਾਲ ਹੀ ਹੋ ਗਈ ਨਾ।
ਉਸ ਬੰਦੇ ਨਾਲ ਮੇਰਾ ਪਿਆਰ ਭਾਜੀ ਇੱਦਾਂ ਪਿਆਰ ਵੀ ਇੰਨਾ, ਕਹਿੰਦੇ ਡੇਲੀ ਕਸਟਮਰ ਘਰੋਂ ਜਾਣਾ ਹੋਈ ਜਾਂਦਾ ਤੁਹਾਨੂੰ, ਮੈਂ ਡੇਲੀ ਆਵਾਂ।
ਬੰਦਾ ਵਿਸ਼ਵਾਸ ਹੋਈ ਜਾਂਦਾ।
ਬੰਦਾ ਮੁੱਕਰ ਹੀ ਗਿਆ ਭਾਜੀ। ਅੱਜ ਦੇ ਟਾਈਮ 'ਚ ਮੈਂ ਨਾ ਵਿਸ਼ਵਾਸ ਕਰੋ, ਵਿਸ਼ਵਾਸ ਕਰਨਾ ਆਪਣੇ ਮਾਂ ਪਿਓ ਤੇ ਕਰ ਲਓ, ਭੈਣ ਭਾਈ ਤੇ ਵੀ ਨਾ ਕਰੋ। ਮੈਂ ਤਾਂ ਭਾਈ ਦਿਲੋਂ ਕਹਿੰਦਾ, ਭੈਣ ਭਾਈ ਤੇ ਵੀ ਨਾ ਕਰੋ, ਕਿੱਥੇ ਮਾਂ ਪਿਓ ਨੇ ਖੜ ਜਾਣਾ। ਇੱਕ ਯਾਰ ਉੱਦਾਂ ਦਾ ਜ਼ਰੂਰ ਹੁੰਦਾ ਲਾਈਫ ਦੇ ਵਿੱਚ ਕਿਹੜਾ ਖੜ ਜਾਂਦਾ ਮਾੜੇ ਟਾਈਮ 'ਚ, ਉਹੀ ਬਣਾਓ। ਆ ਜਣਾ ਖਣਾ ਯਾਰ ਨਾ ਬਣਾਓ, ਇੱਕੋ ਹੀ ਯਾਰ ਬਣਾਓ ਕਿਹੜਾ ਤੁਹਾਡੇ ਮਾੜੇ ਟਾਈਮ 'ਚ ਵੀ ਤੇ ਤੁਹਾਡੇ ਚੰਗੇ ਟਾਈਮ 'ਚ ਵੀ ਹਜ਼ਾਰਾਂ ਬਣ ਜਾਂਦੇ। ਮੇਰਾ ਇੱਕੋ ਹੀ ਯਾਰ ਆ ਭਾਜੀ ਅਰੁਣ, ਦੂਜਾ ਨੀਰਜ, ਤੀਜਾ ਰਾਹੁਲ ਭਾਜੀ। ਇਹ ਤਿੰਨ ਯਾਰ, ਇਹ ਮੈਂ ਕਹਿੰਦਾ ਜੇ ਮੈਂ ਰਾਤੀ 1 ਵਜੇ ਫੋਨ ਕਰ ਦਵਾਂ ਨਾ, ਇਹਨਾਂ ਨੇ ਉੱਥੇ ਮੋੜ ਤੇ ਖੜੇ ਹੋਣਾ। ਮੈਂ ਕਿਹਾ ਭਰਾ ਹੋਇਆ ਕੀ? ਇਹਨੂੰ ਕਹਿੰਦੇ ਭਰਾ ਨਾਲੋਂ ਭਰਾ, ਕਹਿੰਦੇ ਖੂਨ ਹੀ ਅਲੱਗ ਆ, ਪਿਆਰ ਪਿਆਰਾਂ ਵਾਲਾ। ਠੀਕ ਹੈ ਭਾਈ, ਇਦਾਂ ਹੁੰਦਾ। ਮੈਂ ਯਾਰ ਤਿੰਨ ਬਣਾਏ ਆ, ਉਹਨਾਂ ਨੂੰ ਮੇਰੇ ਬਾਰੇ ਪਤਾ ਮੈਂ ਕੀ ਇਨਸਾਨ ਆ, ਕਿੱਦਾਂ ਬੋਲਦਾ ਪਿਆ, ਸੱਚ ਬੋਲਦਾ ਝੂਠ ਬੋਲਦਾ, ਕਿੰਨਾ ਮੈਨੂੰ ਉਹ ਜਾਣਦੇ ਆ। ਮੈਂ ਕਿੰਨਾ ਲਾਈਫ ਦੇ ਵਿੱਚ ਮੇਰੀ ਮਾਂ ਪਿਓ ਤੋਂ ਇਲਾਵਾ ਹੋਰ ਕੋਈ ਜਾਣਦਾ ਹੀ ਨਹੀਂ। ਉਹ ਬੰਦੇ ਮੈਨੂੰ ਇੰਨਾ ਕੁ ਅੰਦਰੋਂ ਜਾਣਦੇ ਆ। ਆਪਾਂ ਭਾਈ ਤਿੰਨ ਹੀ ਯਾਰ ਬਣਾਏ। ਮੈਂ ਉਹੀ ਕਹਿਣਾ ਚਾਹੁੰਦਾ ਮੇਰੇ ਭਰਾਵਾਂ ਨੂੰ, ਤੁਸੀਂ ਨਾ ਕਿਸੇ ਅੱਜ ਕੱਲ੍ਹ ਦੇ ਕਿਹੜੇ ਯੂਥ ਆ 17 18 19, ਕੁੜੀਆਂ ਵੀ ਮੁੰਡੇ ਵੀ, ਆਸ਼ਕੀ ਨੂੰ ਛੱਡੋ, ਆਪਣੇ ਕਰੀਅਰ ਵੱਲ ਦੇਖੋ। ਆਸ਼ਕੀ ਵਿਆਹ ਤੋਂ ਬਾਅਦ ਵੀ ਹੋ ਜਾਂਦੀਆਂ ਰਹਿਣੀਆਂ। ਕਦੋਂ ਤੁਸੀਂ, ਮੈਂ ਗੱਲ ਤੁਹਾਨੂੰ ਕਹਿੰਦਾ, ਤੁਸੀਂ 18 19 ਸਾਲ ਦੀ ਉਮਰ 'ਚ ਵਿਆਹ ਕਰਾ ਲੈਂਦੇ ਆ, ਉਸ ਤੋਂ ਬਾਅਦ ਜੀ ਘਰ ਦੇ ਪੁੱਛਦੇ ਨਹੀਂ। ਮੁੰਡਾ ਜੀ ਪਹਿਲਾਂ ਤਾਂ ਗੇੜੀਆਂ ਮਾਰਦਾ ਰਿਹਾ, ਹੁਣ ਗੇੜੀ ਮਾਰ ਕੇ ਪਿੱਛੇ ਬਿਠਾ ਕੇ ਘੁਮਾਉਣਾ ਸੌਖਾ ਭਾਜੀ, ਵਿਆਹ ਤੋਂ ਬਾਅਦ ਅਗਲੇ ਨੂੰ ਚੀਜ਼ਾਂ ਲੈ ਕੇ ਦੇਣੀਆਂ ਔਖੀਆਂ।
ਹਾਂ, ਜ਼ਿੰਮੇਵਾਰੀ ਪੈ ਜਾਂਦੀ।
ਜ਼ਿੰਮੇਵਾਰੀ ਭਾਜੀ, ਮੇਰੀ 24 ਸਾਲਾਂ ਦੀ ਹੋ ਗਈ, ਮੇਰੀ ਮੰਮੀ ਹੁਣ ਵੀ ਕਹਿੰਦੇ ਵਿਆਹ ਕਰਾ ਲੈ, ਮੈਂ ਕਿਹਾ ਨਹੀਂ, ਕਿਸੇ ਦੀ ਧੀ ਨੂੰ ਤੁਸੀਂ ਲੈ ਕੇ ਆਣਾ, ਉਹਨੂੰ ਦੁੱਖ ਦੇ ਰਹੇ ਹੋ। ਉਹ ਬਸ ਇਸੇ ਦਊਗੀ ਤੁਹਾਨੂੰ, ਉਹ ਬਸ ਇਸੇ ਦਊਗੀ, ਢਿੱਡੋਂ ਹੀ ਬਸ ਇਸੇ ਦਊਗੀ ਮੈਨੂੰ, ਚੰਗੀ ਭਲੀ ਆਪਣੇ ਘਰੇ ਰੋਟੀ ਖਾ ਰਹੀ ਸੀ, ਤੂੰ ਰੋਟੀ ਵੀ ਨਹੀਂ ਖਵਾ ਪਾ ਰਿਹਾ।
ਸੇਵਿੰਗ ਕਰ ਲਈਏ, ਬੰਦਾ ਇਹ ਸੋਚਦਾ।
ਇਹ ਚੀਜ਼ ਆ ਭਾਜੀ, ਪਹਿਲਾਂ ਆਪਣੇ ਆਪ ਨੂੰ ਸੈੱਟ ਕਰੋ, ਸਟੱਡੀ ਕਰੋ ਤੇ ਉਸ ਤੋਂ ਬਾਅਦ ਭਾਜੀ ਆਪਣਾ ਕਰੋ ਇੱਦਾਂ ਦੇ ਕੰਮ ਜੋ ਕਰਨੇ ਆ ਵਿਆਹ ਵਾਲੇ।
ਜਿਵੇਂ ਨਾਲ ਕਿਹਾ ਵੀ ਜਿਹੜੇ ਦੋਸਤ ਨੇ ਦੋ ਤਿੰਨ ਕੀ ਚਾਹੀਦੇ ਆ। ਵੈਸੇ ਨਾ ਕਈ ਅਸੀਂ ਯਾਰੀਆਂ ਹੀ ਮਰਵਾ ਜਾਂਦੀਆਂ ਕਈ ਵਾਰੀ ਨਾ।
ਮਰਵਾ ਜਾਂਦੀਆਂ, ਸਹੀ ਗੱਲ ਹੈ ਜੀ।
ਮਰਵਾ ਯਾਰ ਉੱਥੇ ਪੰਗਾ ਪੈ ਗਿਆ, ਉੱਥੇ ਚੱਲੀਏ ਯਾਰ ਹਨਾ। ਕਈ ਵਾਰ ਕੀ ਹੁੰਦਾ, ਬੰਦਾ ਘਰੋਂ ਵੀ ਮਤਲਬ ਕਿ ਨਿਡਰ ਜਿਹਾ ਹੋ ਜਾਂਦਾ ਨਾ ਵੀ ਜਦੋਂ ਕੰਪਨੀ ਗਲਤ ਹੋਵੇ। ਅੱਜ ਕੱਲ੍ਹ ਦੇ ਨਿਆਣਿਆਂ ਦੀ ਇਹੀ ਚੀਜ਼ ਆ, ਜਾਂ ਤਾਂ ਉਹ ਆਸ਼ਕੀਆਂ 'ਚ ਪਏ ਹੋਏ ਨੇ ਜਾਂ ਫਿਰ ਉਹ ਲੜਾਈਆਂ 'ਚ ਪਏ ਹੋਏ ਨੇ। ਫਿਰ ਉਹ ਮਿਹਨਤ ਜਦੋਂ ਕਰਨੀ ਪੈਂਦੀ ਹੈ ਨਾ ਕਦੇ, ਕਈ ਵਾਰ ਕੋਈ ਮਾੜਾ ਵਕਤ ਪੈ ਗਿਆ, ਫਿਰ ਮਿਹਨਤ ਹੁੰਦੀ ਨਹੀਂ, ਉਹ ਭੱਜਦੇ ਆ ਫਿਰ ਵੀ ਯਾਰ ਹੁਣ ਤਾਂ ਅਸੀਂ ਸੁਸਾਈਡ ਕਰ ਲਈਏ ਯਾਰ, ਮਰ ਜਾਈਏ ਯਾਰ ਹੁਣ ਤਾਂ ਆ ਕੇ ਨਾ। ਇੱਦਾਂ ਵੀ ਖਿਆਲ ਆਉਣ ਲੱਗ ਜਾਂਦਾ ਲੋਕਾਂ ਨੂੰ ਜਿਨ੍ਹਾਂ ਨੇ ਮਤਲਬ ਕਿ ਪਹਿਲਾਂ ਮਿਹਨਤ ਨਹੀਂ ਕੀਤੀ ਹੈਗੀ, ਕਿਤੇ ਇੱਦਾਂ ਮਾੜਾ ਵਕਤ ਆ ਗਿਆ, ਕਰਨੀ ਪੈ ਗਈ ਨਾ, ਤਾਂ ਜਿਹੜੇ ਦਿਲ ਢਾਹ ਜਾਂਦੇ ਆ ਲੋਕੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਭਾਜੀ ਪਹਿਲੀ ਗੱਲ, ਮਰਨਾ ਕੋਈ ਹੱਲ ਨਹੀਂ। ਜੇ ਤੁਸੀਂ ਮਿਹਨਤ ਹੀ ਨਹੀਂ ਕਰ ਸਕਦੇ ਫਿਰ ਜੰਮੋ ਹੀ ਨਾ। ਕਿਹਨੇ ਕੁੱਖੋਂ ਤੁਹਾਨੂੰ 9 ਮਹੀਨੇ ਪਾਲਿਆ, ਪਿਓ ਨੇ ਤੁਹਾਡੇ ਤੇ ਇੰਨੀ ਕਿਰਤ ਕੀਤੀ ਆਪਣੀ ਸਾਰੀ ਉਮਰ ਦੀ, ਤੁਸੀਂ ਕਦੋਂ ਤੁਹਾਡੀ ਉਹਨਾਂ ਨੂੰ ਦੇਣ ਦਾ ਫਲ ਆਉਂਦਾ 25 24 ਸਾਲ ਦੀ ਉਮਰ 'ਚ ਹੀ ਭਾਈ ਕਰਦਾ ਜ਼ਿਆਦਾ ਬੰਦਾ। ਉਦੋਂ ਤੁਸੀਂ ਆਪਣਾ ਸੁਸਾਈਡ ਕਰਕੇ ਜੀ ਨਿਕਲ ਗਏ, ਉਹ ਵਿਚਾਰੇ ਕਿਹੜੇ ਮਗਰ ਬੈਠੇ ਉਹ ਕੀ ਕਰੂਗੇ? ਉਹ ਨਾ ਮਰਿਆਂ 'ਚ ਨਾ ਜੀਂਦਿਆਂ 'ਚ, ਤੁਹਾਡੀ ਫੋਟੋ ਲੈ ਕੇ ਬੈਠੇ ਆ ਉਹ। ਉਹਨਾਂ ਕੀ, ਉਹਨਾਂ ਨੂੰ ਫਿਰ ਨਾ ਹੀ ਜੰਮੋ, ਤੁਸੀਂ ਆਓ ਹੀ ਨਾ ਦੁਨੀਆ ਤੇ, ਉਦੋਂ ਹੀ ਨਾ ਆਓ ਨਾ। ਤੁਸੀਂ 25 ਸਾਲ ਦੀ ਉਮਰ ਕਦੋਂ ਮਾਂ ਪਿਓ ਨੂੰ ਸੁੱਖ ਦੇਣ ਦਾ ਟਾਈਮ ਆਉਂਦਾ ਭਾਜੀ, ਉਦੋਂ ਤੁਸੀਂ ਚੀਜ਼ ਪਾਇਆ ਰੱਸਾ ਤੇ ਲਮਕ ਗਏ, ਲਮਕਣਾ ਕੋਈ ਹੱਲ ਨਹੀਂ ਹੈਗਾ। ਆਪਣੇ ਮਾਂ ਪਿਓ ਨਾਲ ਗੱਲਾਂ ਸ਼ੇਅਰ ਕਰੋ।
ਹਾਂ, ਸ਼ੇਅਰ ਕਰਨਾ ਬਹੁਤ ਜ਼ਰੂਰੀ ਹੈ।
ਜਾਂ ਉਹੀ ਗੱਲ ਤੁਹਾਨੂੰ ਕਿਹਾ ਨਾ ਕਿ ਯਾਰ ਤੁਸੀਂ ਗੱਲ ਸ਼ੇਅਰ ਕਰੋ ਉਹਨਾਂ, ਯਾਰ ਮੈਨੂੰ ਆਹ ਦਿੱਕਤ ਆ। ਜੇ ਤੁਹਾਡਾ ਯਾਰ ਉੱਥੇ ਤੁਹਾਨੂੰ ਨਹੀਂ ਵਧੀਆ ਗਾਈਡ ਕਰਦਾ, ਉਹਦਾ ਯਾਰੀ ਛੱਡ ਦਿਓ। ਉਹ ਟਾਈਮ ਤੇ ਜੇ ਯਾਰ ਤੁਹਾਡੇ ਨਾਲ ਨਹੀਂ ਖੜਦਾ ਪਿਆ ਤੇ ਉਹਦੀ ਯਾਰੀ ਛੱਡ ਦਿਓ। ਅਜ਼ਮਾਇਆ ਉੱਥੇ ਜਾਂਦਾ ਬੰਦਾ ਭਾਜੀ ਆਪਣੇ ਦੁੱਖ ਦੇ ਵਿੱਚ। ਚੰਗੇ ਟਾਈਮ 'ਚ ਤਾਂ ਕਹਿੰਦੇ ਕੁੱਤਾ ਵੀ ਨਾਲ ਨਾਲ ਘੁੰਮਦਾ। ਮਾੜੇ ਟਾਈਮ 'ਚ ਦੇਖਣ ਵਾਲਾ ਹੁੰਦਾ ਕੌਣ ਤੁਹਾਡੇ ਨਾਲ ਖੜਦਾ। ਮਾੜੇ ਟਾਈਮ 'ਚ ਉਹੀ ਖੜੂਗਾ ਕਿਹੜਾ ਤੁਹਾਨੂੰ ਦਿਲੋਂ ਪਿਆਰ ਕਰਦਾ। ਮਾਂ ਪਿਓ ਤਾਂ ਖੜੇ ਹੀ ਖੜੇ ਆ। ਉਹ ਤਾਂ ਭਾਜੀ ਤੁਸੀਂ ਚਾਹੇ ਹਜ਼ਾਰ ਨਸ਼ਾ ਕਰ ਲਓ, ਕਿੱਥੇ ਮਾਂ ਨੇ ਕਹਿਣਾ ਹਾਏ ਮੇਰਾ ਪੁੱਤ।
ਹਾਂ ਬਿਲਕੁਲ।
ਮੁੰਡਾ ਭਾਵੇਂ 100 ਕਤਲ ਕਰਕੇ ਬੈਠਾ ਹੋਵੇ, ਪਰ ਮਾਂ ਨੇ ਹਾਏ ਹੀ ਕਹਿਣੀ ਆ ਭਾਜੀ।
ਉਹਨੇ ਕਹਿਣਾ ਸਰਵਣ
ਮਾਂ ਆਪਣੇ ਪੁੱਤ ਨੂੰ ਨਹੀਂ ਗਲਤ ਸਕਦੀ। ਭਾਜੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਫੇਕ ਲਾਈਫ ਉਹ ਅੱਜ ਕੱਲ੍ਹ ਦੇ ਛੋਟੇ ਨਿਆਣਿਆਂ ਦੇ ਵਿੱਚ।
ਹਾਂ,
18 ਭਾਜੀ ਕੱਪੜੇ ਇਕੱਲੇ ਕੱਪੜੇ ਨਹੀਂ, ਮੈਂ ਭਾਜੀ ਅਸੀਂ ਰਾਸ਼ਨ ਦੇਣ ਗਏ ਸੀ। ਮਾਂ ਭਾਜੀ ਘਰੇ ਭੁੱਖੀ ਬੈਠੀ ਆ, ਰੋਂਦੀ ਪਈ ਉਹ, ਕਹਿੰਦੀ ਮੇਰਾ ਪੁੱਤ ਨਸ਼ੇ ਕਰਦਾ ਵਾ, ਮੈਨੂੰ ਕੁੱਟਦਾ ਆ ਕੇ। ਤੇ ਮੁੰਡੇ ਦੀ ਭਾਈ ਫੋਟੋ ਦੇਖੀ ਅਸੀਂ ਨਾ, ਤੇ ਮੁੰਡਾ ਐਂ ਲੱਗਦਾ ਕਿ ਬਹੁਤ ਰਿਚ ਫੈਮਿਲੀ ਚੋਂ।
ਆਹ ਸੋਸ਼ਲ ਮੀਡੀਆ ਵਾਲੀ ਲਾਈਫ ਜ਼ਿਆਦਾਤਰ ਇਦਾਂ ਦੀ ਹੈ
ਇਹ ਭਾਜੀ ਫੇਕ ਲਾਈਫ ਨੂੰ ਤੁਸੀਂ ਛੱਡ ਕੇ ਉਸ ਮਾਂ ਨੂੰ ਤੁਸੀਂ ਸੁੱਖ ਹੀ ਨਹੀਂ ਦੇ ਸਕਦੇ। ਬਾਹਰ ਤੁਸੀਂ ਗਿਆਨ ਘੋਟਦੇ ਪਏ ਆ ਯਾਰ ਇਦਾਂ ਮਾਂ ਦਾ, ਰੀਲਾਂ ਤੇ ਆਪਾਂ ਮਾਂ ਦੀਆਂ ਫੋਟੋਆਂ ਲਾ ਕੇ ਪਾਈ ਜਾਂਦੇ ਆ। ਉਹ ਚੀਜ਼ ਨੂੰ ਛੱਡੋ ਪਰੇ। ਪਹਿਲੋਂ ਰੀਅਲ ਮਾਂ ਨੇ ਸੁੱਖ ਤੁਹਾਨੂੰ ਦਿੱਤਾ ਨਾ ਦੁਆਵਾਂ, ਉਹ ਤੁਹਾਡੇ ਭਾਜੀ ਬਹੁਤ ਕੰਮ ਆਉਂਦੀਆਂ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਫੇਕ ਲਾਈਫ ਨੂੰ ਛੱਡੋ, ਆਪਣੇ ਪਹਿਲਾਂ ਉਹਨਾਂ ਨੂੰ ਤਾਂ ਸੁੱਖ ਦੇ ਦਿਓ ਕਿਹੜੇ ਹੈਗੇ ਆ। ਲੋਕਾਂ ਨੂੰ ਕਹਿੰਦੇ ਭਰਾ ਕਿੰਨੇ 500 ਰੁਪਏ ਜਿਹਦਾ ਚੱਕ, ਘਰੇ ਮਾਂ ਨੂੰ ਭਾਜੀ ਕੁਛ ਹੈ ਹੀ ਨਹੀਂ, ਦੁੱਧ ਹੈ ਨਹੀਂ ਭਾਈ, ਅਸੀਂ ਇੰਨੀ ਇੱਦਾਂ ਦੀ ਜਗ੍ਹਾ ਤੇ ਰਾਸ਼ਨ ਦੇ ਆਏ ਨਾ, ਬਹੁਤ ਦੁੱਖ ਲੱਗਦਾ ਕਿ ਭਰਾ ਮੇਰੇ ਕਿੱਦਾਂ ਦੇ ਤੁਸੀਂ ਕੰਮਾਂ 'ਚ ਪਏ ਹੋਏ ਹੋ ਕਿ ਛੱਡੋ ਇਹਨੂੰ ਫੇਕ ਲਾਈਫ ਨੂੰ, ਕੰਮ ਕਰੋ। ਨਹੀਂ ਕੰਮ ਮਿਲਦਾ ਮੈਨੂੰ ਮੈਸੇਜ ਕਰ ਲਓ, ਕੰਮ ਤੇ ਵੀ ਲਵਾ ਦਾਂਗੇ। ਪੂਰੇ ਲੁਧਿਆਣੇ 'ਚ, ਪੂਰੇ ਪੰਜਾਬ ਦੇ ਵਿੱਚ ਕਰਨ ਵਾਲਾ ਕੰਮ ਹੋਣਾ ਚਾਹੀਦਾ, ਸ਼ਰਮ ਛੱਡ ਕੇ ਕੰਮ ਕਰਨ ਵਾਲਾ ਆ ਜਾਵੇ।
ਸ਼ਰਮ ਨਹੀਂ, ਤੁਹਾਡੀ ਗੱਲਾਂ ਦੇ ਵਿੱਚ ਵਜਨ ਬੜਾ ਵੀ ਸ਼ਰਮ ਹੀ ਤਾਂ ਮੇਨ ਹੈ ਨਾ ਆਪਣੇ ਲੋਕਾਂ ਦੇ ਵਿੱਚ ਵੀ ਯਾਰ ਸ਼ਰਮ ਕਰਕੇ ਕੰਮ ਨਹੀਂ ਕਰਦੇ। ਹਾਲਾਂਕਿ ਕੋਈ ਵੀ ਕੰਮ ਹੈ ਤੁਹਾਨੂੰ ਵਧੀਆ ਦਿਹਾੜੀ ਦੇ ਸਕਦਾ, ਤੇ ਉਹ ਤੁਸੀਂ ਜਿਹੜੇ ਮੈਂ ਵੀ ਦੇਖਦਾ ਵੀ ਜਿਹੜੀ ਤੁਸੀਂ ਕਿਰਤ ਕਰਦੇ ਹੋ ਨਾ, ਉਹ ਥੋੜੀ ਅਸਲੀ ਚੀਜ਼ ਉਹ ਹੁੰਦੀ ਹੈ ਜਿਹੜੀ ਤੁਸੀਂ ਸ਼ਾਮ ਨੂੰ ਘਰੇ ਆਉਂਦੇ ਹੋ ਨਾ ਤੇ ਰੋਟੀ ਖਾਂਦੇ ਹੋ ਜਿਹੜੀ ਥੱਕ ਹੰਭ ਕੇ, ਉਦੋਂ ਬਾਅਦ ਜਿਹੜੀ ਨੀਂਦ ਆਉਂਦੀ ਆ ਉਹ ਸਕੂਨ ਦੀ ਆਉਂਦੀ ਆ ਨੀਂਦ।
ਬਹੁਤ ਵਧੀਆ। ਭਾਜੀ ਮੁੰਡੇ ਨੇ ਕੀ ਕਹੂਗੇ ਯਾਰ ਮੈਨੂੰ ਰਾਤੀ 2 ਵਜੇ ਤੱਕ ਨੀਂਦ ਹੀ ਨਹੀਂ ਆਉਂਦੀ, ਪਤਾ ਨਹੀਂ ਕਿਉਂ ਨਹੀਂ ਆਉਂਦੀ। ਭਾਜੀ ਇੱਧਰ ਕੀ ਹੁੰਦਾ, 9:30 ਵੱਜਦੇ, ਦੋ ਫੁਲਕੇ ਖਾਦੇ, 10:15 ਵੱਜਦੇ ਨਹੀਂ, ਸਾਨੂੰ ਨਹੀਂ ਪਤਾ ਦੁਨੀਆ ਕਿੱਥੇ ਆ ਕਿੱਥੇ ਨਹੀਂ, ਸਾਡਾ ਤਾਂ ਬੈੱਡ ਹੀ ਦੁਨੀਆ। ਤੇ ਕਿਉਂ ਹੁੰਦਾ ਤੁਹਾਨੂੰ, ਤੁਸੀਂ ਸਾਰੀ ਦਿਹਾੜੀ ਕੁੱਤੇ ਵਾਂਗੂ ਘੁੰਮ ਕੇ ਆਣਾ, ਘਰੇ ਆ ਕੇ ਚਾਰ ਗਾਲਾਂ ਖਾਣੀਆਂ ਪਹਿਲੋਂ, ਮੰਮੀ ਨੇ ਚਾਰ ਗਾਲਾਂ ਕੱਢਣੀਆਂ, ਡੈਡੀ ਨੇ ਚਾਰ ਗਾਲਾਂ ਕੱਢਣੀਆਂ, ਔਰ ਰੋਟੀ ਪਈ ਹੈ ਚੱਕ ਕੇ ਖਾ ਲਈ। ਅਸੀਂ ਭਾਜੀ ਘਰੇ ਜਾਣਾ, ਮੰਮੀ ਨੇ ਗੇਟ ਖੋਲ੍ਹਣਾ, ਕਿੰਨਾ ਵਧੀਆ ਲੱਗਦਾ ਭਾਜੀ। ਮੰਮੀ ਨੇ ਪੁੱਤ ਤੂੰ ਨਹਾ ਲਾ, ਮੈਂ ਤੇਰੀ ਰੋਟੀ ਪਾਨੀ ਹੈ। ਕਿੰਨਾ ਸਕੂਨ ਮਿਲਦਾ ਭਾਜੀ। ਮਾਂ ਨੇ ਕੋਲ ਬੈਠਣਾ, ਮੰਮੀ ਨੇ ਗੱਲਾਂ ਕਰਨੀਆਂ ਮੇਰੇ ਨਾਲ, ਮੈਂ ਮੰਮੀ ਨਾਲ ਗੱਲਾਂ ਕਰਨੀਆਂ, ਕੋਲ ਬਹਿ ਕੇ ਰੋਟੀ ਖਾਣੀ। ਉਹ ਕੋਲ ਤੋਂ ਬਾਈ ਮੈਂ ਇਹ ਗੱਲਾਂ ਸੱਚ ਕਹਿ ਰਿਹਾ, ਮੈਂ ਇਹ ਚੀਜ਼ਾਂ ਮੈਂ ਦੇਖਦਾ ਹੁੰਨਾ ਵਾਂ। ਚਲੋ ਅੱਜ ਮੈਂ ਤੁਹਾਡੇ ਕੋਲ ਬੈਠਾ, ਮੈਂ ਤੁਹਾਨੂੰ ਦੱਸ ਰਿਹਾ ਤੁਹਾਨੂੰ, ਚਲੋ ਤੁਹਾਡੀ ਏਜ ਜ਼ਿਆਦਾ, ਤੁਸੀਂ ਆ ਸਾਡੀ ਫੀਲਡ 'ਚ ਹੈ ਨਹੀਂ ਗੇ।
ਹਾਂ, ਤਾਂ ਹੀ ਮੈਂ ਸੁਣਨ ਨੂੰ ਬੈਠਾ ਵੀ।
ਅਸੀਂ ਸਾਡੀ ਫੀਲਡ 'ਚ ਤੁਹਾਨੂੰ ਮੈਂ ਗੱਲਾਂ ਦੱਸਦਾ ਪਿਆ।
ਗਾਲਾਂ ਪੈਂਦੀਆਂ ਤੇ ਬਾਹਰੋਂ ਇੱਦਾਂ ਬਣਦੇ ਕਿ ਮੇਰੇ ਵਰਗਾ ਬਦਮਾਸ਼ ਹੀ ਹੈ ਨਹੀਂ। ਘਰੋਂ ਉਹਨਾਂ ਨੂੰ ਗਾਲਾਂ ਪੈਂਦੀਆਂ, ਖਾ ਲਈ ਰੋਟੀ ਪਈ ਹੈ, ਖਾਣੀ ਖਾ ਲਈ ਨਾ ਸੋ ਜੀ। ਉਹ ਰਾਤੀ ਕਹੂਗਾ ਯਾਰ ਮੈਨੂੰ ਨੀਂਦ ਨਹੀਂ ਆਉਂਦੀ, ਕਹਾਣੀ ਕਿੱਥੋਂ ਭਾਜੀ, ਅਗਲੇ ਦਿਨ ਦੀ ਟੈਨਸ਼ਨ ਪੀ ਨਹੀਂ, ਦੁਖੀ ਕਰੀ ਰੱਖਣਾ ਨਾ ਕਰਿਆ ਕਰੋ।
ਮਾਂ ਪਿਓ ਨੂੰ ਤੰਗ ਕਰਦੇ ਆ ਨਾ ਜਿਹੜੇ ਨਾ।
ਮੈਂ ਇਹ ਕਹਿੰਦਾ ਕੰਮ ਕਰਨ ਵਾਲੇ ਬਣੋ। ਤੇ ਸਭ ਤੋਂ ਵੱਡੀ ਭਾਈ ਸ਼ਰਮ, ਤੁਹਾਡੇ ਵਾਂਗ ਗਿਆ ਨਾ ਸ਼ਰਮ, ਮੈਨੂੰ ਨਾ ਲੋਕੀ ਕਹੂਗੇ ਯਾਰ ਤੂੰ ਆਪਣੇ ਮੁਹੱਲੇ 'ਚ ਘੁੰਮੀ ਜਾਂਦਾ ਬੈਗ ਲੈ ਕੇ, ਉਹ ਤੇਰੇ ਮੁਹੱਲੇ ਵਾਲੇ ਦੇਖਦੇ ਤੈਨੂੰ ਸ਼ਰਮ ਨਹੀਂ ਆਉਂਦੀ? ਫਿਰ ਮੈਂ ਉਹਨਾਂ ਨੂੰ ਗੱਲ ਕਹਿਣਾ ਹੁੰਦਾ, ਮੇਰੀ ਕਿੱਥੋਂ ਕੀਰਤ ਚੱਲਦੀ ਆ, ਮੈਂ ਚਾਹੇ ਇੱਟਾਂ ਹੀ ਚੱਕਾਂ ਆਪਣੀ ਘਰ। ਮੈਂ ਭਾਜੀ ਆਪਣੇ ਦੋਸਤ ਦੇ ਘਰੇ ਵੀ ਇੱਟਾਂ ਚੱਕੀਆਂ ਹੋਈਆਂ ਬਚਪਨ ਦੇ ਵਿੱਚ। ਉਹਨੇ ਮੈਨੂੰ ਕਿਹਾ ਤੈਨੂੰ 250 ਰੁਪਏ ਦੇ ਦੂੰਗਾ, ਮੈਨੂੰ ਕਿਰਤ ਮਿਲੀ, ਮੇਰਾ ਘਰ ਚੱਲਣਾ, ਮੈਨੂੰ ਪਤਾ ਮੇਰੇ 250 ਨਾਲ ਮੇਰੀ ਫੀਸ ਜਾ ਸਕਦੀ ਸੀ ਉਦੋਂ। ਮੈਂ ਚੱਕੀਆਂ ਇੱਟਾਂ ਚੜ੍ਹਾਤੀਆਂ, ਸ਼ਰਮ ਕਾਹਦੀ? ਮੈਂ ਆਪਣੇ ਮੁਹੱਲੇ 'ਚ ਘੁੰਮਦਾ ਭਾਜੀ, ਮੈਨੂੰ ਕਈ ਜਾਣੇ ਕਹਿ ਦਿੰਦੇ ਯਾਰ ਤੈਨੂੰ ਸ਼ਰਮ ਨਹੀਂ ਆਉਂਦੀ, ਅੱਡਾ ਬੈਗ ਜਿਹਾ ਚੱਕ ਕੇ ਘੁੰਮਦਾ ਰਹਿੰਦਾ ਐਵੇਂ, ਕਿਤੇ ਲੱਗ ਜਾ। ਮੈਂ ਕਿਹਾ ਮੈਨੂੰ ਕਾਹਦੀ ਸ਼ਰਮ ਹੈ ਭਾਜੀ। ਹੁਣ ਮੈਨੂੰ ਲੋਕੀ ਨਾ ਦੇਖ ਕੇ ਖੁਸ਼ ਹੋ ਜਾਂਦੇ ਆ। ਮੈਨੂੰ ਕਈ ਲੋਕੀ ਭੱਜੇ ਭੱਜੇ ਆਉਗੇ, ਭਾਜੀ ਰੁਕੋ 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 ਰੁਕੋ, ਭਾਜੀ ਤੁਸੀਂ ਨਾ ਵਲੋਗ ਬਣਾਉਂਦੇ, ਇੰਨਾ ਵਧੀਆ ਲੱਗਦਾ ਨਾ ਭਾਜੀ। ਕਮਾਈ ਹੈ ਚੀਜ਼, ਮਿਹਨਤ ਵੀ ਕਮਾਈ, ਇਹ ਵੀ ਕਮਾਇਆ, ਸਾਰਾ ਕੁਝ ਪਿਆਰ ਨਾਲ ਕਮਾਇਆ ਲੋਕਾਂ 'ਚ। ਲੋਕੀ ਕਿਸੇ ਮੈਨੂੰ ਮਾੜਾ ਤਾਂ ਨਹੀਂ ਕਹਿੰਦਾ, ਅਸੀਂ ਵਧੀਆ ਕੰਮ ਕਰੀਦਾ ਭਾਜੀ।
ਸੋਸ਼ਲ ਮੀਡੀਆ ਨੇ ਕਿੰਨਾ ਕੁ, ਇਹ ਕਦੋਂ ਸ਼ੁਰੂ ਹੋਇਆ ਫਿਰ ਤੁਹਾਡਾ ਵੀਡੀਓ ਪਾਉਣ ਵਾਲਾ ਸਿਲਸਿਲਾ? ਨਾਲ ਹੀ ਹੋ ਗਿਆ ਸੀ ਉਦੋਂ ਹੀ ਕਿ ਲੇਟ ਫਿਰ ਕਿੱਦਾਂ?
ਭਾਜੀ ਇੱਦਾਂ ਨਾ, ਮੇਰਾ ਇੱਕ ਦੋਸਤ ਆ, ਤੁਹਾਨੂੰ ਕਹਿਣਾ ਨੀਰਜ, ਉਹ ਬੰਦਾ ਭਾਜੀ ਮੈਨੂੰ ਬਹੁਤ ਅੱਗੇ ਭੇਜਣ ਨੂੰ ਫਿਰਦਾ ਹੁੰਦਾ। ਉਹ ਇਹਨੂੰ ਕਹਿੰਦੇ ਯਾਰੀ, ਯਾਰੀ ਇਹਨੂੰ ਕਹਿੰਦੇ ਆ।
ਇਹੋ ਜਿਹਾ ਦੋਸਤ ਤਾਂ ਜ਼ਰੂਰ ਚਾਹੀਦਾ ਨਾ।
ਤੇ ਉਸ ਤੋਂ ਬਾਅਦ ਮੇਰਾ ਭਰਾ ਖੜਾ ਨਾਲ ਅਰੁਣ ਭਾਈ, ਥੋੜੇ ਕਹਿੰਦਾ ਕੀ ਹੁੰਦਾ, ਕੋਈ ਸਟਾਰਟਿੰਗ ਕਰਦਾ ਨਾ ਬੰਦਾ ਚੀਜ਼ਾਂ ਨੂੰ, ਉਹਨੇ ਕਹਿਣਾ ਯਾਰ 200 ਫੋਲੋਵਰ ਆ, ਕੋਈ ਦੇਖਦਾ ਨਹੀਂ ਪਿਆ ਮੈਨੂੰ। ਇਹਨਾਂ ਨੇ ਕਹਿਣਾ ਤੂੰ ਕਰ, ਇਹਨਾਂ ਨੇ ਮੈਨੂੰ ਕਿਹਾ ਤੂੰ ਕਰ, ਤੇਰਾ ਇੱਕ ਦਿਨ ਆਉਣਾ ਵਾ। ਭਾਜੀ ਇਹਨਾਂ ਨੇ ਇੰਨੀਆਂ ਗੱਲਾਂ ਕਹੀਆਂ, ਦਿਨ ਨਹੀਂ ਲੰਘੇ 10। ਉਹ ਪ੍ਰਮਾਤਮਾ ਨੇ ਕੀਤੀ ਤਾਂ ਉਹ ਯਾਰੀ ਨੇ ਮੈਨੂੰ ਪਿਆਰ ਦਿਖਾਇਆ ਭਾਜੀ, ਇੰਨਾ ਕੁ ਜ਼ਿਆਦਾ ਪਿਆਰ ਮਿਲਣਾ ਲੋਕਾਂ ਦਾ। ਤੇ ਮੈਂ ਕਿਹੜੇ ਸ਼ਹਿਰ ਵੀ ਜਾਂਦਾ, ਕਦੇ ਨਕੋਦਰ ਜਾਂਦਾ, ਜਲੰਧਰ ਜਾਂਦਾ, ਕੋਈ ਨਾ ਕੋਈ ਭਾਜੀ ਮੈਨੂੰ ਪਹਿਚਾਣ ਹੀ ਲੈਂਦਾ, ਭਾਜੀ ਤੁਸੀਂ ਨਾ ਕਿਹੜੇ ਪਾਰਸਲ ਡਿਲੀਵਰੀ ਕਰਦੇ। ਭਾਜੀ ਇਹ ਚੀਜ਼ ਕਮਾਈ ਆ, ਯਾਰੀ ਦੋਸਤੀ ਇਹਨੂੰ ਕਹਿੰਦੇ ਭਾਜੀ।
ਮੈਨੂੰ ਲੱਗ ਗਈ ਨਾ, ਨਹੀਂ ਤਾਂ ਅਗਲਾ ਡਿਲੀਵਰੀ ਵਾਲਾ ਯਾਰ ਨਾ। ਤੇ ਉਹ ਜਦੋਂ ਵੀਡੀਓਜ਼ ਦੇਖਦਾ ਫਿਰ ਬੰਦਾ ਕਹਿੰਦਾ ਨਹੀਂ ਯਾਰ ਇਹ ਬੰਦਾ ਮਿਹਨਤ ਕਰਦਾ। ਅੱਜ ਕੱਲ੍ਹ ਇਹ ਚੀਜ਼ਾਂ ਵੀਡੀਓ ਪ੍ਰਭਾਵ ਪਾਉਂਦੀਆਂ, ਬਹੁਤ ਜ਼ਿਆਦਾ ਪਾਉਂਦੀਆਂ ਨੇ, ਕਿਉਂਕਿ ਜਦੋਂ ਹਰ ਕੋਲੇ ਫੋਨ ਆ ਤੇ ਸੋਸ਼ਲ ਮੀਡੀਆ ਹਰ ਕੋਲੇ ਹੈਗਾ, ਤੇ ਜਿਹੜਾ ਆਪਦਾ ਕੰਮ ਕਰਕੇ ਸ਼ੋਅ ਕਰ ਰਿਹਾ, ਤੇ ਇਦੋਂ ਵੱਡੀ ਮੈਨੂੰ ਲੱਗਦਾ ਨਹੀਂ ਕੋਈ ਚੀਜ਼। ਜਿਹੜੇ ਜਿਹੜੇ 4-5 ਘੰਟੇ ਜਿਹਨਾਂ ਦਾ ਸਕਰੀਨ ਟਾਈਮ ਆ ਨਾ, ਫਿਰ ਸਿਰਫ ਸਕਰੋਲ ਹੀ ਕਰਦੇ ਆ, ਸਿਰਫ ਕੁਛ ਨਹੀਂ ਕਰਦੇ, ਸੋ ਤਾਂ ਉਹ ਟਾਈਮ ਵੇਸਟ ਕਰਦੇ ਨੇ। ਮੈਨੂੰ ਲੱਗਦਾ ਇਹ ਸੋਸ਼ਲ ਮੀਡੀਆ ਬਣਿਆ ਬਿਜ਼ਨਸ ਵਾਸਤੇ ਸੀ, ਵੀ ਜੇ ਤੁਸੀਂ ਆਪਣੇ ਬਿਜ਼ਨਸ ਨੂੰ ਸਕੇਲ ਕਰਨਾ। ਮੈਂ ਹੁਣ ਜਦੋਂ ਵੀਰ ਪਲੰਬਰ ਨਾਲ ਵੀ ਕੀਤੀ ਨਾ, ਉਹ ਕਹਿੰਦਾ ਸਾਡਾ ਸਾਰਾ ਹੀ ਚੱਲਦਾ ਇੱਥੋਂ ਕੰਮ। ਉਦੋਂ ਪਹਿਲਾਂ ਉਹ ਠੇਕੇਦਾਰ ਸਾਹਿਬ ਨਾਲ ਕੀਤੀ, ਉਹ ਕਹਿੰਦਾ ਮੇਰਾ ਤਾਂ ਕੰਮ ਹੀ ਇੱਥੋਂ ਮਿਲਦਾ। ਕਹਿੰਦਾ ਅਸੀਂ ਵੀਡੀਓ ਪਾਉਂਦੇ, ਲੋਕੀ ਸਾਨੂੰ ਕਾਲ ਕਰਦੇ ਆ ਵੀ ਸਾਡਾ ਵੀ ਯਾਰ ਕੰਮ ਕਰਕੇ ਜਾ ਯਾਰ। ਤੇ ਕਿੱਡੀ ਵਧੀਆ ਚੀਜ਼ ਆ ਨਾ। ਤੇ ਪਹਿਲੀ ਵੀਡੀਓ ਕਿਹੜੀ ਪਾਈ ਸੀ ਤੁਸੀਂ ਜਿਹੜੀ ਵਾਇਰਲ ਹੋਈ ਸੀਗੀ?
ਭਾਜੀ? ਪਹਿਲੀ ਵਾਇਰਲ ਹੋਈ ਭਾਜੀ ਇਦਾਂ ਸੀਗਾ, ਮੈਂ ਪਾਰਸਲ ਨਹੀਂ ਮੇਰੇ ਤੋਂ ਲਏ ਕਸਟਮਰ ਨੇ। ਚਲੋ ਉਹ ਵੀ ਇੱਕ ਭਈਆ ਹੀ ਸੀਗਾ। ਡੇਲੀ ਆਉਂਦੇ ਸੀਗੇ ਪਾਰਸਲ ਭਾਜੀ। ਉਹਨੇ ਮੈਨੂੰ ਫੈਕਟਰੀ ਸੇਫਟੀ ਲਾਈਨ ਦੇ ਵਿੱਚ ਮੈਂ ਕਿਹਨੂੰ ਲੱਭਾਂ ਜਾ ਕੇ? ਮੈਨੂੰ ਕਹਿੰਦਾ ਭਾਜੀ, ਪਹਿਲਾਂ ਉਹਨੇ ਮੈਨੂੰ ਕਿਹਾ ਭਾਜੀ ਖੜੋ, ਮੈਂ ਆ ਰਿਹਾ ਤੁਹਾਡੇ ਕੋਲ। ਮੈਂ ਖੜਾ ਰਿਹਾ, 10 ਮਿੰਟ ਹੋਏ, 20 ਮਿੰਟ ਹੋਏ, 25 ਮਿੰਟਾਂ ਬਾਅਦ ਭਾਈ ਮੈਂ ਕਿਹਾ ਚੱਲ ਆ ਜਾਊਗਾ, ਆ ਜਾਊਗਾ। ਫੋਨ ਕੀਤਾ, ਫੋਨ ਸਵਿਚ ਆਫ ਕਰ ਲਿਆ।
ਭਾਈ ਉਸ ਬੰਦੇ ਨੇ ਹਾਲੇ ਤੱਕ ਮੇਰਾ ਨੰਬਰ ਬਲੌਕ 'ਚ ਪਾਇਆ ਹੋਇਆ। ਤੇ ਮੈਂ ਭਾਜੀ ਇੱਕ ਬੰਦੇ ਨੂੰ ਚਾਅ ਹੀ ਹੁੰਦਾ, ਤੁਸੀਂ ਇੱਕ ਪਾਰਸਲ ਦੇਣਾ, ਉੱਥੇ 14 ਬੰਨੇ, ਮੇਰੇ ਤਿੰਨ ਜਾਣੇ ਸੀਗੇ, ਮੇਰੇ ਉੱਤੇ ਜ਼ਿਆਦਾ ਪੈਸੇ ਬੰਨੇ ਸੀ।
ਬਿਲਕੁਲ ਬਿਲਕੁਲ, ਹਾਂ।
ਤੇ ਭਾਜੀ ਉਸ ਬੰਦੇ ਨੇ ਮੈਨੂੰ ਕਲਪਾ ਦਿੱਤਾ। ਫਿਰ ਕਈ ਵਾਰੀ ਮਨ 'ਚ ਆ ਵੀ ਜਾਂਦਾ ਬੰਦੇ ਤੇ, ਚਲੋ ਬੰਦਾ ਮੈਂ ਵੀ, ਬੰਦੇ ਦੇ ਮਨ 'ਚ ਆ ਜਾਂਦਾ ਕਿ ਯਾਰ ਮੈਂ ਕਿਹੜੇ ਕੰਮ ਲੱਗਾ। ਪਰ ਮੈਂ ਇਹ ਸੋਚਦਾ ਨਾ ਕਿ ਨਹੀਂ, ਆਪਣੀ ਕਿਰਤ ਨੂੰ ਨਹੀਂ ਮਾੜਾ ਕਹਿਣਾ, ਉਹ ਇਨਸਾਨ ਮਾੜਾ ਸੀਗਾ, ਆਪਣੀ ਕਿਰਤ ਨੂੰ ਨਹੀਂ ਆਪਾਂ ਮਾੜਾ ਕਹਿ ਸਕਦੇ। ਇੱਥੇ ਮੇਰਾ ਘਰ ਚੱਲਦਾ ਭਾਜੀ, ਅਸੀਂ ਬਹੁਤ ਮਾੜਾ ਟਾਈਮ ਦੇਖਿਆ। ਮਾਂ ਮੇਰੀ ਨੇ ਭਾਜੀ ਚੁੱਲ੍ਹੇ ਤੇ ਵੀ ਬਣਾ ਬਣਾ ਕੇ ਦੇਖੀ, ਤੇ ਹੁਣ ਭਾਜੀ ਉਹ ਮਾਂ ਮੇਰੀ ਜਿੱਥੇ ਹੁੰਦੀ ਨਾ ਅੱਜ ਕੱਲ੍ਹ, ਮੇਰੀ ਵੀ ਮਾਂ ਨੇ ਦੇਖਣੀ ਮੇਰੀ ਨੇ, ਉਹ ਖੁਸ਼ੀ ਦਾ ਟਿਕਾਣਾ ਨਹੀਂ ਹੋਣਾ ਕਿ ਹਾਏ ਮੇਰਾ ਪੁੱਤ ਵੀ ਇੱਥੇ ਤੱਕ ਪਹੁੰਚ ਗਿਆ। ਪਹਿਲਾਂ ਤਾਂ ਤੁਹਾਡਾ thank you ਜਿਹੜਾ ਤੁਸੀਂ ਮੈਨੂੰ ਆਪਣੇ ਕੋਲ ਬੁਲਾਇਆ।
ਅਸੀਂ ਹਮੇਸ਼ਾ ਉਹ ਕਦਰ ਕਰਦੇ ਹਾਂ ਜਿਹੜਾ ਬੰਦਾ ਕਿਰਤ ਕਰਦਾ ਨਾ, ਤੇ ਨਾਲ ਨਾਲ ਤੁਹਾਡੇ ਜਿਹੜੇ ਛੋਟੇ ਛੋਟੇ ਮੈਸੇਜ ਨੇ ਵੀ ਯਾਰ ਬੰਦਾ ਤਾਂ ਠੀਕ ਲੱਗਦਾ, ਵਧੀਆ ਲੱਗਦਾ ਵੀ ਇਹਨੂੰ ਦੇਖਦੇ ਆ ਲੋਕੀ, ਫੋਲੋ ਕਰਦੇ ਆ। ਤੇ ਅੱਜ ਦੇ ਯੂਥ ਨੂੰ ਚਾਹੀਦਾ ਵੀ ਇਹ ਡੋਜ਼ ਵੀ ਚਾਹੀਦੀ, ਕਿਉਂਕਿ ਉਹ ਨਾ ਬਜ਼ੁਰਗਾਂ ਦੀ ਨਹੀਂ ਮੰਨਦੇ, ਮਾਂ ਪਿਓ ਦੀ ਨਹੀਂ ਮੰਨਦੇ, ਉਹ ਆਪਣੇ ਹਾਣ ਦੇ ਦੀ ਮੰਨਦੇ ਆ। ਜਿਹੜਾ ਹਾਣ ਦੀ ਗੱਲ ਕਹਿੰਦਾ ਨਾ ਬੰਦਾ, ਕਹਿੰਦਾ ਯਾਰ ਆ ਵੀ ਤਾਂ ਕਰ ਹੀ ਰਿਹਾ ਯਾਰ, ਮੈਂ ਕਿਉਂ ਨਹੀਂ ਕਰ ਸਕਦਾ, ਮੈਂ ਵੀ ਵੀਡੀਓ ਬਣਾ ਕੇ ਪਾ ਸਕਦਾ ਤੇ ਮੇਰਾ ਵੀ ਕੰਮ ਵੱਧ ਸਕਦਾ। ਹੁਣ ਕਈ ਜਾਂਦੀ ਚਲੋ ਜਦੋਂ ਇਦਾਂ ਵਿਪਤਾ ਪੈਂਦੀ ਆ ਤੇ ਕੰਮ ਕਰਨਾ ਪੈਂਦਾ ਤੇ ਮਿਹਨਤ ਕਰਨੀ ਪੈਂਦੀ ਆ, ਤੇ ਉਹ ਮਿਹਨਤ ਕਰਨ 'ਚ ਹਰਜ ਵੀ ਕੋਈ ਨਹੀਂ, ਚਾਹੇ ਜਿਹਦਾ ਸਰਦਾ ਬਣਦਾ ਵੀ ਆ, ਪਰ ਉਹਨੂੰ ਮਿਹਨਤ ਕਰਨੀ ਬਹੁਤ ਸਿਖਾਉਣੀ ਜ਼ਰੂਰੀ ਹੈ। ਕਿਉਂਕਿ ਜਦੋਂ ਬੱਚਾ 10ਵੀਂ 12ਵੀਂ ਕਰਦਾ ਨਾ, ਉਹਨੂੰ ਐਟਲੀਸਟ ਮਹੀਨਾ 2 ਮਹੀਨੇ ਦੁਕਾਨ ਤੇ ਲੱਗਣਾ ਚਾਹੀਦਾ।
ਉਹ 2 ਮਹੀਨੇ ਛੁੱਟੀਆਂ ਹੁੰਦੀਆਂ।
ਹਾਂ, ਉਹ ਮਹੀਨਾ 2 ਮਹੀਨੇ ਕੰਮ ਕਰਨਾ ਚਾਹੀਦਾ, ਉਹਨੂੰ ਪਤਾ ਲੱਗੇ ਵੀ ਦੁਨੀਆ ਕਿੱਥੇ ਵਸਦੀ ਹੈ।